ਇਹਨੂੰ ਫਿਰ ਬਹੁਤ
ਕਿਹੜਾ ਕਿਹੜਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਆ ਕੇ ਦਿੱਲੀ ਤੇ ਸਾਡਾ ਯਾਰ
ਜਾਨ ਮਾਲ ਤਾਂ ਮੈਂ ਦੇਖਿਆ ਬਹੁਤ ਵੀਡੀਓ ਪਾਉਂਦਾ ਅਰਚ ਨਾਲ ਐਡ ਮਾੜੀ ਉਹਨੇ ਘਰ ਤਾਂ ਆਪਣਾ ਪੈਪ ਵੀ ਲੈ ਕੇ ਆਉਣਾ ਜਦੇ ਮੈਂ ਆਹ ਪੈਪ ਲੈਣ ਤੇ ਲਈ ਮੈਂ ਕਰਨ ਲੱਗਿਆ ਸਾਰਾ ਬੰਦਾ ਉਹ।
ਚੱਲਿਆ ਬਾ
ਜਸਪ੍ਰੀਤ ਮਾਨ ਇਹ ਚੱਲਿਆ ਬਾਈ ਵਾਪਸ।
ਚੱਲਿਆ ਮੇਰਾ ਛੋਟਾ ਭਾਈ।
ਅਮਰਤ ਗਰੇਵਾਲ ਗਰੇਵਾਲ ਸਾਹਿਬ ਤੇ ਬਾਈ ਚੱਲਿਆ ਅੱਜ ਵਾਪਸੀ ਨੂੰ।
ਛੋਟਾ ਵੀਰਾ।
ਕੋਈ ਗੱਲ ਨਹੀਂ ਆਊਗਾ ਮੁੜ ਕੇ।
ਆ ਦੇ ਇਹਨਾਂ ਦੇ ਆਹ ਬਲੌਗ ਆ ਬਸ।
ਇਹਨੂੰ ਅਪੀਲ ਵੀ ਕਰੀ ਅਸੀਂ ਵੀ ਮੁੜ ਕੇ ਆਇਆ ਕਰ ਥੋੜਾ ਜਿਹਾ ਟਾਈਮ ਬਾਅਦ ਹਾਂ ਛੇਤੀ ਗੇੜਾ ਜਿਹਾ ਮਾਰ ਜਿਆ ਕਰ ਫਿਰ ਜੀ ਜਾ ਲੱਗਿਆ ਰਹਿੰਦਾ ਬੰਦਿਆਂ ਦਾ ਆਊਗਾ।
ਦਸੰਬਰ ਚ ਆਉਣਾ ਦਸੰਬਰ ਦਸੰਬਰ ਚ ਆਊਗਾ
ਆਏ ਹੋ ਮੋਨਾ ਦੇ ਪਿੰਡ ਨਾਲ ਆ
ਛੇਤੀ ਮੁੜ ਕੇ ਆਊਗਾ ਦਿੱਲੀ ਆ ਗਏ। ਬਸ ਦੇਖੀ ਚਲੋ ਅੱਜ।
ਵੇਟ ਐਂਡ ਵਾਚ
ਵੇਟ ਐਂਡ ਵਾਚ ਇਹ ਆ ਸਾਡਾ ਬਿੰਦਰ ਮਾਨ ਸਾਹਿਬ ਗੱਡੀ ਵਾਲੇ।
ਉਹਨਾਂ ਦੇ ਸਾਡੇ
ਇਹ ਸਾਡੇ ਲੰਬੜਦਾਰ ਸਾਹਿਬ ਤੇ
ਉਹ ਯਾਰ ਤੂੰ ਮੂਹਰੇ ਨਹੀਂ ਦੇਖਦਾ ਫਿਰ ਜੇ ਜਗ੍ਹਾ ਮਿਲਦੀ ਅਗਲਾ ਫਸਾਊਗਾ ਹੀ ਯਾਰ।
ਆਹ ਦੇਖ ਲਓ ਇਹਦੀ ਵੀ ਮਸ਼ਹੂਰੀ ਕਰਦੀ ਏ। ਆਹ ਇਹਨਾਂ ਨੇ ਨਵਾਂ ਹੀ ਕਰਤਾ ਇੱਕ ਲੌਂਜ
ਬਿੰਦਰ ਮੂਹਰੇ ਤਾਂ ਦੇਖ ਲੈ।
ਦੇਖ ਲਿਆ ਯਾਰ।
ਪਹੁੰਚ ਕੇ ਦਿੱਲੀ। ਹੋਰ ਜੀ ਤਿਆਰੀ ਆ?
ਫੁੱਲ ਤਿਆਰੀ। ਮੁੰਡੇ ਨੂੰ ਬਣਾਉਣਾ ਜਹਾਜ਼ 'ਪਾ ਕੱਪੜਾ ਮਾਰ ਰਹੇ ਆ ਤੇ ਏਅਰਪੋਰਟ ਵਾਲੇ।
ਧੱਕਾ ਲਾ ਕੇ ਆਈ ਇਸ ਵਾਰ ਕੇ।
ਧੱਕਾ ਕਾਹਤੇ ਲਾਉਂਗੇ?
ਇੰਜਣ ਚ ਵੜਨਾ ਹੈ।
ਇਹ ਆ ਹਾਂ ਲਾਇਸੈਂਸ ਦਿਖਾ।
ਅਮ, ਚਲਾਉਣਾ ਹੀ ਮੈਂ ਆ। ਰਣਧੀਰ ਮਾਨ ਵਾਂਗ ਮੇਰੇ ਕੋਲ ਲਾਇਸੈਂਸ ਹੈਗਾ ਦਿਖਾਵਾਂ ਲਾਇਸੈਂਸ ਉਹ ਆ- ਆ- ਇਹਦੇ 'ਚ ਰੱਖੇ ਹੋਏ ਅਸੀਂ ਡਾਕੂਮੈਂਟ ਆਪਣੇ।
ਲਾਇਸੈਂਸ ਉਹ ਖੋ ਗਿਆ। ਹਾਂ ਹਾਂ ਹਾਂ
ਅੱਜ ਕੱਲ੍ਹ ਆਨਲਾਈਨ ਸਿਸਟਮ ਹੈ ਨਾ ਸਮਾਰਟ ਜ਼ਮਾਨਾ। ਇਹਦੇ ਵਿੱਚ ਰੱਖੇ ਹੋਏ ਅਸੀਂ ਇਹਦੇ 'ਚ। ਇਹਦੇ 'ਚ ਰੱਖੇ ਹੋਏ ਅਸੀਂ। ਇਹਦੇ ਵਿੱਚ ਦਿਖਾਉਂਗੇ ਸਾਰਾ ਕੁਝ
ਹਾਂ
ਬਹੁਤ ਫਰਕ ਹੈ ਧੁੱਪ ਦਾ ਹੀ ਆ
ਜਾਂਚ ਚਲਾਉਣ ਲੱਗੇ ਦੇਖਦੇ ਆ ਉੱਥੇ ਉੱਪਰ ਨਾਕੇ ਲੱਗੇ ਹੋਏ ਹੁੰਦੇ ਆ।
ਹਾਂ
ਚਲਾਨ ਕਰ ਦਿੰਦੇ ਆ ਆਨਲਾਈਨ ਚਲਾਨ ਆ ਜਾਂਦਾ ਅੱਜ ਕੱਲ੍ਹ ਘਰ।
ਭਗਵੰਤ ਮਾਨ ਦੇ ਵਾਂਗੂ
ਹਾਂ ਭਗਵੰਤ ਮਾਨ ਵਾਂਗ।
ਕੋਈ ਨਹੀਂ ਬੈਲਟ ਬੈਲਟ ਲਾ ਕੇ ਬੈਲਟ ਲਾ ਕੇ ਚਲਾਈ ਬੈਲਟ ਲਾ ਕੇ ਚਲਾਈ ਠੀਕ ਆ ਆ ਕਤੇ ਲਾਈ ਜਾਨਾ ਧੂਪ ਆ ਰਹੀ ਆ?
ਦੇਖਿਓ ਮੇਰੀ ਫੋਟੋ। ਐ ਕਰੂੰਗੇ ਬੈਲਟ ਲਾ ਕੇ ਐ ਧੂਪ ਆ ਰਹੀ ਹੈ। ਹਾਂ।
ਚਾਹ ਚੂ ਪੀਣੀ ਹੈ ਚਾਹ ਪੀ ਲੈ।
ਨਾ ਚਾਹ ਨਹੀਂ ਪੀਣੀ। ਧੂਪ ਆ ਰਹੀ ਹੈ ਧੂਪ ਆ ਰਹੀ ਹੈ।
ਕਾਤੇ? ਨਾ ਚਾਹ ਕਾਤੇ ਨਹੀਂ ਪੀਣੀ ਦਾ?
रंग काला होता है चाय
ਚਾਹ ਦਾ ਰੰਗ ਕਾਲਾ ਹੋ ਜਾਂਦਾ।
ਰੰਗ ਕਾਲਾ ਹੋਇਆ ਚਾਹ ਵਾਲਾ ਮੇਰੇ ਭਾਈ ਦਾ ਉਰੇ ਟੰਗ ਦੋ ਯਾਰ ਬਲ ਪੈਣਗੇ ਇਹਦੇ ਚ।
ਤੇ
ਹਮ, ਦੇਖੀ ਹਾਲਤ ਉਹਦੀ।
ਹਾਲਤ ਤਾਂ ਦੇਖ ਲੈ।
ਨਹੀਂ ਨਹੀਂ ਮੇਰੇ ਭਾਈ ਦਾ ਮੈਂ ਟੰਗੋ ਪ੍ਰੈਸ ਖੋਜਣੀ।
ਕਿਆ ਟੰਗਣਾ ਐਵੇਂ।
ਪਹੁੰਚ ਕੇ ਦਿੱਲੀ ਦਾ ਬੁਰਾ ਹਾਲ ਆ ਬਾਈ।
ਆਵਾ ਇਹ ਖੁੱਲਣਾ
ਜਾਮ ਗਰਮੀ ਬਹੁਤ ਗਰਮੀ ਆ ਹੁਣੇ। ਹਾਲ ਤਾਂ ਮਾਰਚ ਚੜਿਆ ਅੱਗੇ ਅੱਗੇ ਪਤਾ ਨਹੀਂ ਕਿਆ ਬੁਰਾ ਹਾਲ ਹੋਣਾ ਉਰੇ।
ਜਾਂਚ ਜਾ ਕੇ ਏਸੀ ਤੇਰਾ ਚੱਲ ਜਾਣਾ ਨਾ ਉਰੇ ਨਹੀਂ ਚੱਲਦਾ ਇਹਦੀ ਗੱਡੀ ਆ ਬਾਈ ਇਹਦੀ ਗੱਡੀ ਕਰਿਆ ਕਰੋ ਦਿੱਲੀ ਕਿਰਾਏ ਵਾਸਤੇ ਭਾਈ ਏਸੀ ਉਸੀ ਨਹੀਂ ਚੱਲਦਾ ਆਪਣਾ ਪੱਕੀਆਂ ਪੁੱਕੀਆਂ ਲੈ ਕੇ ਆਇਆ ਕਰੋ ਪਹਿਲਾਂ ਹੀ।
ਹਾਂ ਉਰੇ ਨਹੀਂ ਚੱਲਦਾ ਹੈਗਾ ਟੈਨਸ਼ਨ ਨਾ ਲੈ ਤੈਨੂੰ ਆ ਆ ਆ ਬੰਦਾ ਹੈ ਬਾਈ ਸਾਡਾ। ਏਸੀ ਚੱਲਦਾ ਆਪਣੀਆਂ ਪੱਕੀਆਂ ਨਾਲ ਲਿਆ ਕਰੋ।
ਹਾਂ ਪੱਕੀਆਂ ਲੈ ਕੇ ਆਇਓ
ਮਾਨ ਟਰੈਵਲ ਬੁੱਕ ਕਰੋ।
ਕਿਆ ਬੁੱਕ ਕਰੋ
ਦਿੱਲੀ ਆਉਣ ਜਾਣ ਵਾਸਤੇ।
ਗੱਡੀ ਦਾ ਆਦੇ ਔਰਾ ਗੱਡੀ ਔਰਾ ਇਹਦੇ ਕੋਲ ਬਾਈ ਜਿਹਦਾ ਏਸੀ ਨਹੀਂ ਚੱਲਦਾ।
ਔਰਾ। ਏਸੀ ਚੱਲਦਾ।
ਆਪਣੇ ਪੱਖੀਆਂ ਲੈ ਕੇ ਆਇਆ ਕਰੋ ਘਰ ਤੇ ਦੁਨੀਆ ਦੇਸੀ
ਗਰਮੀ ਦਾ ਬੁਰਾ ਹਾਲ ਕੇ ਭਿੱਜੇ ਪਏ ਆ।
ਹਾਂ, ਨਹੀਂ ਆਪਣੇ ਗਿੱਲੀਆਂ ਕਰਕੇ ਚੁੰਨੀਆਂ ਲੈ ਕੇ ਆਇਆ ਕਰੋ ਸਿਰ ਪਾ ਪਰਨੇ ਗਿੱਲੇ ਕਰਕੇ ਬੰਨ ਕੇ ਆਇਆ ਕਰੋ।
ਚੁੰਨੀਆਂ ਲੈ ਕੇ।
ਉਹ ਬਾਈ ਸੂਰਜ ਨਾ ਹੁਣ ਪੈਂਦਾ ਮੈਂ ਏਸੀ ਦਾ ਚਾਰ ਪਰ ਚੱਲਦਾ।
ਬਹੁਤ ਔਖਾ ਹੈ। ਸੱਚੀ ਗੱਲ ਹੈ ਬਹੁਤ ਏਸੀ ਕਹਿੰਦਾ ਕਹਿੰਦਾ ਯਾਰ ਗਰਮੀ ਬਹੁਤ ਹੈ ਮੈਂ ਕਿਹਾ ਗਰਮੀ ਉੱਤੇ ਨਹੀਂ ਹੈਗੀ ਗਰਮੀ ਇਹਦੀ ਗੱਡੀ 'ਚ।
ਵੀਰੇ ਦਿੱਲੀ ਦਾ ਕੋਈ ਕਸੂਰ ਨਹੀਂ ਤੇਰੇ ਏਸੀ ਦਾ ਕਸੂਰ ਹੈ ਸਾਰਾ ਤੇਰੀ ਗੱਡੀ ਦਾ ਕਸੂਰ ਹੈ ਹਾਂ ਗਰਮੀ ਕੋਈ ਗਰਮੀ ਉਹ ਬੰਦਾ ਵਧੀਆ ਤੇ ਏਸੀ ਖਰਾਬ ਆ।
ਏਸੀ ਖਰਾਬ ਆ ਇਹਦਾ ਕੋਈ ਗੱਲ ਨਹੀਂ।
ਬੰਦਾ ਵਧੀਆ ਏਸੀ ਖਰਾਬ ਆ। ਨੰਬਰ ਪ੍ਰਾਈਸ
ਲਓ ਜੀ ਪਹੁੰਚ ਗਏ ਏਅਰਪੋਰਟ ਮੁੰਡੇ ਗੱਭਰੂ ਜਵਾਨ।
ਅਨਵੇਲੇਬਲ ਨਹੀਂ ਹੁਣ 5 ਲੱਖ ਦਾ
ਓਕੇ ਆ ਗੁੱਡਾ ਕਬੈਲਾ ਦੇਖ ਲਓ ਭਾਈ।
5 ਲੱਖ ਦਾ ਸ਼ੁਰੂ ਹੁੰਦਾ
ਲੈ।
ਨੰਬਰ ਗੱਡੀਆਂ ਦੇ ਦੇਖੀ ਜਾਂਦੇ ਆ ਦੇਖ ਦੇਖ।
ਬੋਲੀ ਅੱਗੇ ਉੱਪਰ ਪੱਕਾ ਯਾਰ 20 25 30 ਲੱਖ ਦਾ ਮਿਲੂਗਾ
ਜਹਾਜ਼ ਖੜੇ ਆ ਉਰੇ। ਪਹੁੰਚ ਗਏ ਏਅਰਪੋਰਟ। ਲਓ ਜੀ ਪਹੁੰਚ ਗਏ ਏਅਰਪੋਰਟ। ਦੇਖੋ ਆ ਖੜੇ ਆ। ਇਹਨਾਂ 'ਚ ਚੜ੍ਹ ਜਾਂਦੇ ਆ ਲੋਕ। ਦਿੱਲੀ। ਮੁੰਡਿਆ ਰੱਖ ਤੈਨੂੰ 20 ਰੁਪਏ ਦੇਂਗੇ ਖੁੱਲ੍ਹੇ। ਸਮਾਨ ਤਾਰ ਉੱਪਰ ਤੇ ਸਾਰਾ ਰੱਖ। ਤੈਨੂੰ ਦਿੰਨੇ ਆ ਫਿਰ।
ਭਾਈ ਦਾ ਸਮਾਨ ਮੈਂ ਕਰੂੰਗਾ
ਰੱਖ। ਲਓ ਜੀ ਹੋ ਗਈਆਂ ਤਿਆਰੀਆਂ। ਭੇਜ ਲਓ। ਇਹ ਸਾਡਾ ਬੰਦਾ ਇਹਨੂੰ ਕੋਈ ਨਹੀਂ ਬਾਹਰ ਲੈ ਕੇ ਜਾਂਦਾ। ਇਹ ਬਸ ਇੱਕ ਨੌ ਦਾ ਇਹਨੂੰ ਬਸ ਅਸੀਂ ਬੈਗ ਫੜਾਇਆ ਵੀ ਬਸ ਅੱਜ ਮਾੜਾ ਜਿਹਾ ਉਹ ਕਰ ਲਾ ਵੀ ਫੀਲਿੰਗ ਜੀ ਲੈ ਲਾ ਬਾਹਰ ਵਾਲੀ।
ਫੀਲਿੰਗ ਲੈ ਲਾ
ਉਹ ਬੰਦਾ ਸਾਡਾ ਪਿੱਛੇ ਆਉਂਦਾ। ਆ ਗਏ ਆ ਗਏ ਆ ਗਏ। ਕਿੱਥੇ ਆ ਗਏ? ਉੱਥੇ ਹੀ ਆ ਗਏ ਕਹਿੰਦਾ ਜਿੱਥੋਂ ਧੱਕੇ ਜੇ ਮਾਰ ਕੇ ਕੱਢਦੇ ਆ।
ਬਾਬੇ ਨਾਨਕ ਦੀ ਕਿਰਪਾ ਨਾਲ ਮੈਂ ਪਹੁੰਚ ਗਿਆ ਏਅਰਪੋਰਟ ਜੀ।
ਕੀ ਕਰਦਾ?
ਬੰਦੇ ਛੱਡਣ ਆਈਦਾ ਆਪਾਂ ਨੇ ਹੋਰ ਕਰਨਾ ਕੀ ਹੈ ਆਪਾਂ ਨੂੰ ਤਾਂ ਕੋਈ ਲੈ ਕੇ ਨਹੀਂ ਜਾਂਦਾ। ਬਸ ਤੇ ਜਿੱਥੇ ਗੇਟ ਜਿਹਾ ਬੰਦ ਹੁੰਦਾ ਪੰਜ ਨੰਬਰ ਤੇ ਉੱਥੇ ਧੱਕੇ ਮਾਰ ਕੇ ਭੇਜ ਦਿੰਦਾ
ਹਾਂ। ਉੱਥੇ ਤੇ ਬਾਏ ਬਾਏ ਜੀ ਕਰਨ ਆਉਨੇ ਆ।
ਬਸ ਮਾੜਾ ਜਿਹਾ ਐਂ ਕਰਦਾ।
ਓਹੋ ਬਹੁਤ ਅਫਸੋਸ ਹੋਇਆ। ਬਾਅਦ ਚ ਜਦ ਚਲੇ ਗਿਆ ਫੇਰ।
ਬਸ ਫਿਰ ਬਾਅਦ ਚ ਫਿਰ ਜਾ ਕੇ ਉੱਥੇ ਆਪਣਾ ਭਲਵਾਨ ਦੇ ਢਾਬੇ ਤੇ ਖਾਣੇ ਪਰੌਂਠੇ ਸ਼ਾਹੀ ਪਨੀਰ।
ਉਹ ਗਾਣਾ ਲਾ ਦੀ ਬਸ ਯਾਰ ਵਿਛੜੇ ਯਾਰਾਂ ਤੋਂ ਜਿੰਦ ਮੇਰੀਏ।
ਉਹ ਬਲੌਗਰ ਬਾਈ ਬਲੌਗਰ
ਹਾਂ ਕਿਹੜਾ ਗਾਣਾ ਗਾਣਾ ਕਿਹੜਾ ਲਾਉਣਾ ਪਹਿਲਾਂ ਪੁੱਛ ਤਾਂ ਲਈਏ ਕਹਿੰਦਾ
ਸਾਡੇ ਦਿਲ ਤੋਂ ਪੁੱਛ ਸੱਜਣਾ ਅਸੀਂ ਕਿਉਂ ਪਰਦੇਸੀ ਹੋਏ ਤੇ ਪੈਸੇ ਬਹੁਤ
ਦਿਲ ਚੋਂ ਪਿੰਡ ਨਿਕਲੇ
ਕੁਛ ਨਹੀਂ ਪੈਸੇ ਬਣਦੇ ਆ ਤਾਂ ਹੋਏ ਆ।
ਬਣਦੇ ਆ ਬਈ ਤਾਂ ਹੋਏ ਆ।
ਅੱਛਾ, ਕੋਈ ਪੁ- ਪੁੱਛ ਪੱਛ ਨਹੀਂ।
ਬਾਈ ਸੂਟ ਤਾਂ ਮਿਲਦੇ ਆ ਤਾਂ ਹੋਏ ਆ।
ਤਾਂ ਪਰਦੇਸੀ ਹੋਏ ਰੁਪਈਏ ਬਣਦੇ ਉੱਥੇ ਜਾ ਕੇ ਖਾ ਕੇ ਥੱਬਾ ਰੁਪਈਏ ਦਾ ਬਣਦਾ ਇੰਨੇ ਇੰਨੇ।
ਆ
ਆ ਚੱਲੀਏ ਇੱਧਰ ਨੂੰ
ਅੱਛਾ।
ਇੱਕ ਨੋਟ ਲੈ ਕੇ ਨਾ ਇੰਨੇ ਬਣਦੇ
ਬਿੰਦਰ ਬਾਈ ਬੁਲਾ ਰਿਹਾ।
ਬਿੰਦ ਬਿੰਡੜ ਬਾਈ ਬੁਲਾ ਰਿਹਾ ਚਲੋ ਚੱਲੀਏ। ਆ ਗਿਆ ਗਾਂਧੀ ਵਾਲਾ ਚਰਖਾ ਆ ਗਿਆ ਗਾਂਧੀ ਦਾ ਚੇਲਾ। ਚਲੋ ਬਈ ਪਹੁੰਚ ਗਏ। ਇੱਥੇ ਹੁੰਦੀ ਆ ਬਾਏ ਬਾਏ।
ਕਿੱਥੇ ਜਾਣਾ ਆਪਾਂ ਨੇ
ਆ ਦੇਖੋ ਬੰਦੇ ਤਿਆਰ ਹੋ ਕੇ ਆਉਂਦੇ ਆ ਇੱਥੇ। ਤੂੰ ਨਹੀਂ ਉਹ ਤਿਆਰ ਹੋ ਕੇ ਆਇਆ?
ਵਾਹ ਵਾਹ
ਲਓ ਬਾਈ ਜੀ ਯਾਰ ਚੱਲੇ ਪਾ।
ਚੋਚਲੇ ਪੂਰੇ ਕਰਕੇ ਜਾਣੇ ਆ ਐ ਨਹੀਂ ਜਾਂਦੇ ਮੈਂ ਚੋਚਲੇ ਪੂਰੇ ਕਰਕੇ ਜਾਣੇ ਆ।
ਹੈ? ਆ ਨਾ ਨਾ ਇਹ ਇਹ ਤਾਂ ਕਰਨੇ ਮੈਨੇ ਇਹ ਜ਼ਰੂਰੀ ਆ।
ਹਨਾ? ਚੰਗਾ ਫਿਰ ਹੁੰਦੇ
ਹਾਰ ਪਾ ਦੇ ਸਵਾਰ ਕੇ ਦੇ ਹਾਰ ਪਾ ਦੇ।
ਸਿੱਧਾ ਪਾਣਾ भैया चेंज थोड़ा दे देना है
ਸਰੋਪਾ ਪਾਇਆ ਆ ਦੇਖ ਚਲ
ਚੇਂਜ ਨਹੀਂ ਹੈਗਾ ਭਾ। ਮਿਲਤੇ हैं ब्रेक के बाद।
ਹਾਂ ਮੇਰੀ ਜੰਮੂ ਅਰੇ ਡਿਸਟ੍ਰਿਕਟ ਜੰਮੂ ਦਾ ਖਾਏ ਜੰਮੂ ਦੇ ਆਈ Bye bye tata bye bye
Bye bye bye bye ਅਸੀਂ ਵੀ ਚੱਲੀਏ।
ਉਹ ਚਲੋ ਆਪਾਂ ਵੀ ਚਲੀਏ ਬਾਏ ਬਾਏ
ਚਲੋ ਚਲੋ ਚਲੋ। ਉਹ ਤੈਨੂੰ ਤਾਂ ਲੈ ਕੇ ਨਹੀਂ ਗਿਆ। ਤੂੰ
ਮੈਂ ਜਾਊਂਗਾ ਅਗਲੀ ਵਾਰ ਜਾਊਂਗਾ।
ਬਾਏ ਬਾਏ ਕਰ ਦੇ।
ਦਸੰਬਰ ਚ ਆਊਗਾ ਮੈਨੂੰ ਕਿਹਾ ਉਹਨੇ ਦਸੰਬਰ ਜਾਣਾ ਹੈ।
ਤੈਨੂੰ ਨਾਲ ਟੇਚੀ ਚ ਲੈ ਜਾਣਾ ਤੈਨੂੰ ਤੈਂ ਕਿਹੜਾ ਦੇਖਣਾ ਤਾ?
ਹਾਂ ਕਹਿੰਦਾ ਦਸੰਬਰ ਚ ਆਊਗਾ ਦਸੰਬਰ ਚ ਲੈ ਕੇ ਜਾਊਗਾ।
ਪੱਕਾ।
ਹਾਂ ਪੱਕਾ। ਜਾਂ ਇਹਨੂੰ bye love you love you all ਚੀਮਿਆ
ਅਹ ਕਿੰਨੀ ਕੁ ਮਹਿੰਗਾਈ ਹੈ ਸਰ ਉਰੇ ਕਿੰਨਾ ਕੁ ਸਸਤਾ ਸਮਾਨ?
ਬਹੁਤ ਜ਼ਿਆਦਾ ਬਹੁਤ ਜ਼ਿਆਦਾ। ਆਹ ਦੇਖ ਲਓ 1000 ਰੁਪਏ ਚਾਹ ਬੋਲ ਰਿਹਾ।
ਸਿਰਫ ਕਿਆ ਲਿਆ ਕੇ ਆਏ ਤੁਸੀਂ?
ਪਰ ਸਿਰਫ ਚਾਰ ਪੈਟੀਆਂ ਲਈਆਂ ਨਾਰਮਲ ਜਿਹੜੀ ਨਾਰਮਲ ਮਾਰਕੀਟ 'ਚ 10 ਜਾਂ 15 ਰੁਪਏ ਦੀ ਹੈ।
ਹਾਂ।
ਔਰ ਕੋਕ ਵੱਧ ਤੋਂ ਵੱਧ 20 ਜਾਂ 25 25 ਕੁ ਰੁਪਏ ਦੀ ਹੈ ਕੈਨ.
60 ਰੁਪਏ ਦੀ ਆ, ਚੱਲ 50 ਕੁ ਰੁਪਏ ਦੀ ਲਾ ਲਾ।
ਹਾਂ 50 ਕੁ ਰੁਪਏ ਲਾ ਲਾ ਬਹੁਤ ਜ਼ਿਆਦਾ ਮਹਿੰਗਾਈ ਆ।
ਹਨਾ? 6-700 ਰੁਪਏ ਦਾ ਬਣਾਤਾ ਇਹਨਾਂ ਨੇ।
ਓਵਰ
ਆਹ ਬਾਹਲਾ ਲੁੱਟ ਵਾਲਾ ਕੰਮ ਆ ਜਾਣੀ ਚਲੋ ਹੈ ਵੀ ਲੋਕੇਸ਼ਨ ਆਏ ਆ ਨਾ ਉਹਦੇ ਕਰਕੇ ਵੀ ਇਹ ਮਹਿੰਗਾ ਲਾਉਂਦੇ ਆ ਸੌਦਾ ਉਰੇ ਠੇਕਾ ਵੀ ਆ ਨਾ। ਬਾਕੀ ਆਏ ਆ ਠੱਗ ਬੈਠੇ ਆ ਭਾਈ ਸਿਰੇ ਤੋਂ ਸਿਰੇ ਕਿਆ ਕਰੀਏ। ਆ ਗੋਲਡਨ ਟੈਂਪਲ ਦਾ ਮਾਡਲ ਕਹਿੰਦੇ ਜਾਣ ਨਹੀਂ ਦੇਣਾ। ਬਾਏ ਬਾਏ। ਇਹ ਤਾਂ ਵਾਪਸ। ਚਲੋ ਜੀ।
ਚਲੋ।
ਆ ਚੱਲੀਏ ਲੈ ਕੇ ਇਹਨੂੰ। ਲਓ ਜੀ ਕਰਕੇ ਅਲਵਿਦਾ ਹੁਣ ਚੱਲੇ ਪਿੰਡ ਨੂੰ।
ਪਿੰਡ ਪਿੰਡ ਸਿਆਦਪੁਰ ਚੱਲੇ।
ਪਿੰਡ ਸਜਾਦਪੁਰ ਨੂੰ ਮੈਂ ਰੈਲੀ ਨੂੰ।
ਇਹ ਰੈਲੀ ਪਿੰਡ ਸਿਆਦਪੁਰ ਨਾ ਰਾਜਪੁਰਾ।
ਇਹ ਸਜਾਦਪੁਰ। ਤੇ ਸਜਾਦਪੁਰ ਲੈ ਕੇ ਜਾਏਂਗੇ।
ਤੈਨੂੰ ਵੀ ਸਿਆਦਪੁਰ ਲੈ ਕੇ ਜਾਏਂਗੇ ਭਾਈ।
ਕੋਈ ਬਾਤ। Okay bye.
ਬਾਏ ਟਾਟਾ। ਅੱਜ।